ਦੇਖੋ, ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸ਼ੁਰੂ ਤੋਂ ਹੀ ਦੋ ਹਜ਼ਾਰ ਅਠਾਰਾਂ ਤੋਂ ਇਹੋ ਜਿਹੇ ਸਿੱਖ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ 'ਚ ਆਪਣਾ ਰੋਲ ਪਲੇ ਕਰਦੀ ਰਹੀ ਹੈ, ਭਾਵੇਂ ਉਹ ਐਜੂਕੇਸ਼ਨ ਦਾ ਖੇਤਰ ਹੋਵੇ, ਭਾਵੇਂ ਸਪੋਰਟਸ ਦਾ ਖੇਤਰ ਹੋਵੇ, ਭਾਵੇਂ ਐਂਟਰਪ੍ਰਿਨੋਰਸ਼ਿਪ ਦਾ ਖੇਤਰ ਹੋਵੇ। ਹਮੇਸ਼ਾ ਹੀ ਸਾਡੇ ਸਾਰੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਔਰ ਜਦੋਂ ਸਰਬਜੋਤ ਇਹ ਨੇ ਮੈਡਲ ਜਿੱਤਿਆ ਤਾਂ ਅਸੀਂ ਸਾਰੇ ਮੈਂਬਰਾਂ ਨੇ ਡਿਸਾਈਡ ਕੀਤਾ ਵੀ ਆਪਾਂ ਕੁਛ ਨਾ ਕੁਛ ਤਿਲ ਫੁੱਲ ਜੋ ਵੀ ਕਰ ਸਕਦੀ ਹੈ ਸਾਡੀ ਫੋਰਮ ਉਹ ਕਰੇ। ਔਰ ਅੱਜ ਅਸੀਂ ਜਿੱਥੇ ਇਹਨਾਂ ਨੂੰ ਇੱਕ ਛੋਟੀ ਜਿਹੀ ਭੇਟ ਦਿੱਤੀ ਹੈ Y P S F ਵੱਲੋਂ, ਉੱਥੋਂ ਮੈਂ ਦੇਖ ਰਿਹਾ ਸੀ ਹਰਪ੍ਰੀਤ ਜੀ, ਮੈਂ ਇਹਨਾਂ ਬਾਰੇ ਪੜ੍ਹ ਰਿਹਾ ਸੀ ਤਾਂ ਲਿਖਿਆ ਸੀ he is very shy in nature.
ਜੀ
ਔਰ ਅੱਜ ਅਸੀਂ ਦੇਖਿਆ ਇੰਨਾ ਕੁਝ ਜਿੱਤਣ ਤੋਂ ਬਾਵਜੂਦ, ਇੰਨਾ ਨਾਮਣਾ ਖੱਟਣ ਤੋਂ ਬਾਅਦ, ਇੰਨੀ ਮਾਇਆ ਮਿਲਣ ਤੋਂ ਬਾਅਦ ਵੀ ਜੋ ਹੰਬਲਨੈਸ ਹੈ ਉਹਨਾਂ ਦੇ ਵਿੱਚ, ਇਹ ਸਾਡੇ ਆਉਣ ਵਾਲੇ ਯੂਥ ਦੇ ਲਈ ਰੋਲ ਮਾਡਲ ਨੇ। ਇਹੋ ਜਿਹੇ ਬੱਚਿਆਂ ਨੂੰ ਵੱਧ ਤੋਂ ਵੱਧ ਅੱਗੇ ਲਿਆਉਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਦੇਖ ਕੇ ਇਹਨਾਂ ਤੋਂ ਉਤਸ਼ਾਹਿਤ ਹੋਣ ਤੇ ਉਹਨਾਂ 'ਚ ਵੀ ਜਜ਼ਬਾ ਪੈਦਾ ਹੋਵੇ ਵੀ ਅਸੀਂ ਵੀ ਮੈਡਲ ਜਿੱਤਣਾ ਦੇਸ਼ ਲਈ, ਦੇਸ਼ ਦਾ ਨਾਮ ਰੋਸ਼ਨ ਕਰਨਾ, ਕੌਮ ਦਾ ਨਾਮ ਰੋਸ਼ਨ ਕਰਨਾ। ਸੋ ਸਾਡਾ ਮੁੱਖ ਮੰਤਵ ਇਹੀ ਸੀ ਕਿ ਆਉਣ ਵਾਲੀ ਪਨੀਰੀ, ਸਾਡੀ ਆਉਣ ਵਾਲਾ ਜਿਹੜਾ ਯੂਥ ਹੈ, ਇਹਨਾਂ ਨੂੰ ਦੇਖ ਕੇ ਇੰਸਪਾਇਰ ਹੋਏ। ਤੇ ਔਰ ਅਸੀਂ ਸਿਰਫ ਸਰਬਜੋਤ ਸਿੰਘ ਜੀ ਲਈ ਨਹੀਂ, ਅੱਜ ਮੈਂ ਇੱਥੇ ਅਨਾਉਂਸ ਕਰਦਾ ਵੀ ਭਾਵੇਂ ਹਰਿਆਣਾ ਸਰਕਾਰ ਵੀ ਬਹੁਤ ਮਦਦ ਕਰ ਰਹੀ ਹੈ ਪਲੇਅਰਸ ਦੀ, ਹਰਿਆਣਾ ਕਮੇਟੀ ਵੀ ਨੇ ਵੀ ਬੜੀ ਮਦਦ ਕੀਤੀ ਹੈ, ਜੇ ਫਿਰ ਵੀ ਕੋਈ ਕਸਰ ਰਹਿ ਜਾਂਦੀ ਹੈ ਤਾਂ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਹਮੇਸ਼ਾ ਇਹੋ ਜਿਹੇ ਟੈਲੈਂਟਡ ਬੱਚਿਆਂ ਦੇ ਪਿੱਛੇ ਖੜ੍ਹਾ ਹੈ।
ਜੀ
ਜੋ ਵੀ ਸਾਡੇ ਤੋਂ ਤਿਲ ਫੁੱਲ ਹੋ ਸਕੇਗੀ, ਅਸੀਂ ਇਹਨਾਂ ਲਈ ਹਮੇਸ਼ਾ ਦੇਣ ਲਈ ਹਾ- ਹਾਜ਼ਰ ਹਾਂ ਜੀ।
ਜੀ ਬਿਲਕੁਲ, ਯੰਗ ਪ੍ਰੋਗਰੈਸਿਵ ਸਿੱਖ ਫੋਰਮ ਇੱਕ ਅਜਿਹੀ ਸੰਸਥਾ ਜਿਨ੍ਹਾਂ ਨੇ ਇਹ ਤਹੱਈਆ ਕੀਤਾ ਸੀਗਾ ਕਿ ਸਿੱਖ ਨੌਜਵਾਨ ਹੋਣ, ਉਹਨਾਂ ਦੀ ਬਾਂਹ ਫੜਾਂਗੇ, ਅਸੀਂ ਅੱਗੇ ਆਵਾਂਗੇ। ਔਰ ਅਸੀਂ ਆਪਣੇ ਆਪ ਦੇ ਵਿੱਚ ਜਦੋਂ ਵੀ ਅਸੀਂ ਅਜਿਹੇ ਕਿਸੇ ਨੌਜਵਾਨ ਦਾ ਸਨਮਾਨ ਕਰਦੇ ਹਾਂ, ਉਹ ਲੱਗਦਾ ਕਿ ਅਸੀਂ ਆਪਣਾ ਸਨਮਾਨ ਕਰ ਰਹੇ ਹਾਂ। ਉਹ ਨੌਜਵਾਨ ਸਾਡਾ ਦੇਸ਼ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਤੁਸੀਂ ਦੇਖੋ ਕਿ ਓਲੰਪਿਕਸ ਦੇ ਵਿੱਚ ਜਦੋਂ ਮੈਡਲ ਟੈਲੀ ਦੇ ਵਿੱਚ ਇੱਕ ਸਿੱਖ ਖੜਾ ਸੀਗਾ, ਜਦੋਂ ਅਵਾਰਡ ਦਿੱਤੇ ਜਾ ਰਹੇ ਸੀ, ਇੱਕ ਸਿੱਖ ਦੀ ਦਸਤਾਰ ਚਮਕ ਰਹੀ ਸੀ, ਤਾਂ ਫਖਰ ਦੇ ਨਾਲ ਸਾਡਾ ਵੀ ਮਾਣ ਉੱਚਾ ਹੁੰਦਾ, ਫਖਰ ਦੇ ਨਾਲ ਸਾਡਾ ਵੀ ਸਿਰ ਉੱਚਾ ਹੁੰਦਾ ਕਿ ਸਾਡੀ ਦਸਤਾਰ ਹੈ ਜਿਹੜੀ ਅੱਜ ਦੇਖੋ ਪੈਰਿਸ ਓਲੰਪਿਕਸ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਨੌਜਵਾਨ ਬੱਚੇ ਬੱਚੀਆਂ ਨੂੰ ਕਿ ਜ਼ਰੂਰ ਅੱਗੇ ਆਓ, ਦੇਸ਼ ਕੌਮ ਦਾ ਨਾਮ ਜ਼ਰੂਰ ਰੋਸ਼ਨ ਕਰੋ।
ਬੋਲੇ ਸੋ ਨਿਹਾਲ।